ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਠੱਗੀ ਦਾ ਬਹੁਤ ਜ਼ਿਆਦਾ ਹੈ ਜੋ ਕਿ ਕੰਮ ਜ਼ੋਰ ਸ਼ੋਰਾਂ ਤੇ ਚੱਲੀ ਜਾਂਦਾ। ਕਿਸੇ ਦੇ ਨਾਲ ਬਾਈ ਜੀ ਬਾਹਰ ਜਾਣ ਦੇ ਨਾਂ ਤੇ ਠੱਗੀ ਵੱਜੀ ਜਾਂਦੀ ਹੈ ਅਤੇ ਕਿਸੇ ਦੇ ਨਾਲ ਕੋਈ ਭਰਤੀ ਕਰਾਉਣ ਦੇ ਨਾਂ ਤੇ ਵੀ ਠੱਗੀਆਂ ਵੱਜੀ ਜਾਂਦੀਆਂ ਨੇ। ਬਾਈ ਜੀ, ਆਪਾਂ ਉਸ ਦੇ ਆਧਾਰ ਤੇ ਇੱਕ ਵੀਡੀਓ ਬਣਾ ਰਹੇ ਹਾਂ ਜੋ ਕਿ ਆਪਣੇ ਨਾਲ ਹੱਡ ਬੀਤੀ ਹੈ ਤੇ ਆਪਣੇ ਨਾਲ ਹੋਇਆ, ਉਹ ਤੁਹਾਡੇ ਨਾਲ ਪੇਸ਼ ਕਰਾਂਗੇ, ਜੋ ਕਿ ਆਪਣੇ ਚੈਨਲ ਨੇ ਉਹ ਤੁਹਾਨੂੰ ਦੱਸਣਗੇ ਮਨਜੋਤ ਜੀ ਵੀ ਕਿਸ ਨਾਮ ਤੇ ਨੇ।
ਬਾਈ ਜੀ, ਆਪਣਾ YouTube channel ਹੈਗਾ ਜੀ Toor Farmer Vlogs, ਤੇ ਉਹਨੂੰ ਸਬਸਕ੍ਰਾਈਬ, ਲਾਈਕ ਕਰੋ ਅਤੇ Facebook page ਨੂੰ ਫੋਲੋ ਕਰੋ ਜੀ ਦੱਬ ਕੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਲੈ ਆਪਾਂ ਵੀ ਆ ਬੇਲਾਂ ਬੂਲਾਂ ਜੀ ਵਾਲਾ ਥਾਂ ਕਰ ਲਈਏ ਲੋਟ, ਬੀ ਬੂ ਜੇ ਦੱਬ ਦਾਂਗੇ, ਫਿਰ ਕੱਲ੍ਹ ਨੂੰ ਪਿਆਜ਼ਾਂ ਨੂੰ ਵੀ ਪਾਣੀ ਲਾਵਾਂਗੇ, ਗੰਢਿਆਂ ਨੂੰ। ਆਹ ਕਿਹਦੀ ਗੱਡੀ ਜੀ ਆਈ ਜਾਂਦੀ ਹੈ, ਪਤਾ ਨਹੀਂ ਕੌਣ ਆਇਆ।
ਹੋਰ ਵੀ ਰਿਸ਼ਤੇਦਾਰਾਂ ਕੀ ਹਾਲ ਨੇ?
ਹੋਰ ਜੀ ਪ੍ਰਧਾਨ ਜੀ ਦਾ ਦੇਖਿਓ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ, ਵਧੀਆ?
ਹਾਂ ਹਾਂ, ਮੈਂ ਘਰੇ ਜਾ ਕੇ ਤੇ ਇੱਧਰ ਆਇਆ ਸੀ ਕੰਮ, ਮੈਂ ਚੱਲ ਮਿਲ ਆਈਏ ਘਰੇ, ਕਹਿੰਦੇ ਖੇਤ ਆ ਬਾਈ।
ਅੱਛਾ, ਠੀਕ ਹੈ ਠੀਕ ਹੈ, ਆ ਜਾਓ, ਬਹਿ ਜਾਓ, ਕੁਰਸੀ ਲੈ ਲਓ।
ਹਾਂ, ਹੋਰ ਕੀ ਬਣਦਾ?
ਬਸ ਬਣਨਾ ਬਣਾਉਣਾ ਤਾਂ ਕੀ ਸੀਗਾ ਪ੍ਰਧਾਨ ਜੀ, ਆਹ ਗੱਠੇ ਜੇ ਲਾ ਕੇ ਹਟੇ ਦੇਗੇ।
ਅੱਛਾ, ਲਾ ਤੇ ਫਿਰ ਹੈ।
ਹਾਂ ਜੀ ਹਾਂ, ਅੱਜੇ ਲਾਏ ਨੇ ਜੀ।
ਅੱਛਾ, ਚੱਲ ਵਧੀਆ ਵਧੀਆ।
ਹਾਂ ਹਾਂ, ਹੋਰ ਸੁਣਾ, ਠੀਕ ਠਾਕ ਵਧੀਆ?
ਹਾਂ, ਫਸਲ ਬਾੜੀ ਵਧੀਆ ਖੜੀ ਆ?
ਹਾਂ ਬਾਈ ਵਧੀਆ, ਸਮੇਂ ਦੇ ਹਿਸਾਬ ਨਾਲ।
ਅੱਛਾ, ਹੋਰ ਘਰੇ ਠੀਕ ਨੇ ਸਾਰੇ?
ਘਰੇ ਵਧੀਆ, ਰਾਜੀ ਖੁਸ਼ੀ। ਤੂੰ ਸੁਣਾ, ਹੋਰ ਬਾਪੂ ਜੀ ਦਾ ਕੀ ਹਾਲ ਚਾਲ ਹੈ?
ਠੀਕ ਆ, ਸਾਰਿਆਂ ਦਾ ਵਧੀਆ ਹੈ।
ਐਨ ਠੀਕ ਠਾਕ ਆ?
ਹਾਂ ਹਾਂ ਹਾਂ,
ਹੋਰ ਤੇਰੀ ਫਸਲ ਬਾੜੀ ਦੱਸ ਭਾਈ।
ਸਭ ਵਧੀਆ।
ਅੱਛਾ, ਠੀਕ ਹੈ।
ਹਾਂ,
ਹੋਰ ਫਿਰ ਅੱਜ ਕੱਲ ਕਿਵੇਂ ਚੱਲ ਰਹੀ ਹੈ ਤੇਰੀ ਪ੍ਰਧਾਨਗੀ ਪ੍ਰਧੂਨਗੀ?
ਪ੍ਰਧਾਨਗੀ ਵਧੀਆ ਚੱਲੀ ਜਾਂਦੀ ਹੈ।
ਵਧੀਆ, ਤੰਗ ਤੁੰਗ ਤਾਂ ਨਹੀਂ ਕੋਈ ਕਰਦਾ?
ਨਾ ਨਾ, ਆਪਾਂ ਨੂੰ ਤੰਗ ਕਿਹਨੇ ਕਰਨਾ। ਹਾਂ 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 ਹਾਂ,
ਅੱਛਾ ਚਲੋ ਵਧੀਆ ਭਾਈ, ਵਧੀਆ ਗੱਲ ਹੈ, ਵਧੀਆ ਗੱਲ। ਹੋਰ ਫਿਰ ਸੁਣਾ ਕੋਈ ਨਵੀਂ ਤਾਜੀ ਗੱਲਬਾਤ, ਕਿਵੇਂ ਆਉਣੇ ਹੋਏ ਅੱਜ?
ਬਸ ਤੈਨੂੰ ਵਧੀਆ, ਮੈਂ ਤਾਂ ਮਿਲਣ ਆ ਗਿਆ ਸੀ, ਇੱਧਰ ਕੰਮ ਆਇਆ ਸੀ।
ਅੱਛਾ, ਅੱਗੇ ਲੰਘਿਆ ਹੋਇਆ ਜੀ।
ਹਾਂ ਹਾਂ, ਅੱਗੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਜੀਏ ਬਾਈ ਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਉਹ ਘਰੇ ਕਹਿੰਦੇ ਖੇਤ ਆ, ਮੈਂ ਕਿਹਾ ਚੱਲ ਖੇਤ ਜਾ ਕੇ ਆਉਣਾ ਫਿਰ ਜਾਂਦੇ ਜਾਂਦੇ ਮੈਂ।
ਅੱਛਾ ਅੱਛਾ, ਹਾਂ ਫਿਰ ਮੈਂ ਖੇਤ ਆ ਗਿਆ ਸੀ ਸਵੇਰੇ, ਮੁੰਡਾ ਭੇਜਿਆ ਹੋਇਆ ਸੀ ਬੀਜ ਲੈਣ, ਉਹ ਵੀ ਆ ਗਿਆ। ਲੈ
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂਜੀ ਹਾਂਜੀ, ਤੁਸੀਂ ਦੱਸੋ, ਠੀਕ ਹੋ ਜੀ?
ਹਾਂ, ਸਭ ਵਧੀਆ।
ਅੱਛਾ ਜੀ।
ਲੈ ਨੀ ਪੁੱਤ ਬੀਜ।
ਬੀਜ ਬਾਪੂ ਜੀ ਅੱਜ ਮਿਲੇ ਨਹੀਂ ਜੀ, ਉਹ ਕਹਿੰਦੇ ਕੱਲ੍ਹ ਪਰਸੋਂ ਮਿਲ ਜਾਣਗੇ ਜੀ।
ਕੀ ਕੱਲ ਨੂੰ ਪਰਸੋਂ ਕਹਿੰਦੇ ਨੇ?
ਹਾਂਜੀ,
ਟਮਾਟਰਾਂ ਦੀ ਪੌਦ ਜੀ ਵੀ ਕਿਹਾ ਦੇ ਤੈਨੂੰ।
ਉਹ ਵੀ ਕਹਿੰਦੇ ਕੱਲ੍ਹ ਨੂੰ ਲੈ ਜਿਓ ਜੀ।
ਅੱਛਾ, ਕੱਲ ਨੂੰ ਲੈ ਕੇ ਜਾਈਏ ਫਿਰ ਹੈਂ।
ਹਾਂਜੀ।
ਹਾਂ, ਕੱਲ੍ਹ ਨੂੰ ਲਾ ਦਿਓ ਲਿਆ ਕੇ।
ਚੱਲ ਚੱਲ ਕੱਲ ਨੂੰ। ਹੋਰ ਮੈਨੂੰ ਐ ਦੀ ਮੈਂ ਕਿਹਾ ਚੱਲ ਇਕੱਠੇ ਭਰਦੇ ਹੋ ਜਾਂਗੇ, ਪਾਣੀ ਲੱਗਦਾ ਹੋ ਜਾਊਗਾ ਪ੍ਰਧਾਨ ਜੀ।
ਹਾਂ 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 ਹਾਂ, ਹੋਰ ਕੀ ਕਰਦਾ ਨਾ ਪੁੱਤਾ?
ਹੋਰ
ਕੁਝ ਨਹੀਂ ਚਾਚਾ ਜੀ, ਬਸ ਪੜ੍ਹਾਈ ਜੀ ਚੱਲ ਰਹੀ ਸੀ।
ਅੱਛਾ ਅੱਛਾ, ਕੀ ਸਲਾਹ ਅੱਗੇ ਕਰਨ ਦੀ?
ਹਾਂਜੀ। ਅੱਗੇ ਬਾਹਰ ਬੂਰ ਦਾ ਦੇਖ ਲਾਂਗੇ ਜੀ।
ਬਾਹਰ ਦੀ ਜਿੱਦ ਜੀ ਕਰੀ ਜਾਂਦਾ ਯਾਰ ਪ੍ਰਧਾਨ ਜੀ। ਮੈਂ ਤਾਂ ਇਹਨੂੰ ਇਹੀ ਗੱਲ ਕਹੀ ਐ, ਮਹਾ ਤੂੰ ਰਹਿਣ ਦੇ ਉਰੀ, ਕੋਈ ਕੰਮ ਧੰਦਾ ਦੇਖ ਲੈ, ਆਪਾਂ ਉਰੀ ਕਰ ਲਾਂਗੇ।
ਹਾਂ ਹਾਂ ਹਾਂ
ਐ ਵੀ ਹੁਣ ਤੈਨੂੰ ਪਤਾ ਹੈ ਬਾਹਰ ਅੰਦਰ ਕਿਹੜਾ ਕੁਛ ਹੈਗਾ ਯਾਰ, ਵੀ ਕੰਮ ਨੇ ਕਾਰ ਨਹੀਂ, ਵਿਹਲੇ ਨੇ ਜਵਾਕ ਚੱਲਾ, ਉੱਥੇ ਵੀ ਵਿਹਲੇ ਹੀ ਨੇ।
ਹਾਂ, ਨਾਲੇ ਕੰਮ ਉਰੇ ਵਾਧੂ ਨੇ।
ਹਾਂ, ਔਰ ਇਹਨੂੰ ਇਹੀ ਗੱਲ ਮੈਂ ਕਹਿ ਰਿਹਾ ਵੀ ਤੂੰ ਉਰੀ ਕੋਈ ਦੇਖ ਲੈ ਕੰਮ ਧੰਦਾ, ਆਪਾਂ ਉਰੀ ਕਰ ਲੈਂਦੇ ਆ।
ਹੋਰ ਹੋਰ ਆਪਾਂ ਲਵਾ ਦਿੰਦੇ ਹਾਂ, ਕਰਾ ਦਿੰਦੇ ਹਾਂ ਮੁੰਡਾ ਭਰਤੀ ਉਰੇ।
ਐਂ ਤਾਂ ਪ੍ਰਧਾਨ ਜੀ ਕਿਵੇਂ ਹੋ ਜੂ ਭਰਤੀ?
ਹੈਗਾ ਆਪਣਾ ਬੰਦਾ ਹੈਗਾ ਵਧੀਆ, ਪਹਿਲਾਂ ਕਰਾਇਆ ਪੁਲਿਸ ਤੇ ਕਰਾਇਆ ਮੁੰਡਾ ਭਰਤੀ, ਆ ਹੁਣੇ ਕਰਾ ਕੇ ਹਟਿਆ ਹਾਲੇ ਪਿਛਲੇ ਮਹੀਨੇ।
ਅੱਛਾ ਜੀ।
ਹਾਂ, ਕਰਾ ਦਾਂਗੇ ਮੁੰਡੇ ਨੂੰ, ਪੁੱਛ ਲਾ ਕਰ ਲਿਓ ਰੇ, ਵਧੀਆ ਲਿੰਕ ਨੇ ਬੰਦੇ ਦੇ ਆਪਣੇ ਦੇ।
ਐਂ ਤਾਂ ਪ੍ਰਧਾਨ ਜੀ ਕਿਵੇਂ ਭਰਤੀ, ਕੋਈ ਭਰਤੀ ਭੁਰਤੀ ਜੇ ਖੁੱਲੂਗੀ ਫੇਰ ਕੋਈ ਭਰਤੀ ਹੋਣ ਦੇ ਚਾਂਸ ਬਣਦੇ ਨੇ ਜੀ।
ਨਾ ਨਾ, ਹੈਗੇ ਨੇ ਬੰਦੇ ਦੇ ਲਿੰਕ ਆ, ਸਭ ਚੱਲਦਾ।
ਅੱਛਾ, ਠੀਕ ਹੈ,
ਹਾਂ ਹਾਂ ਹਾਂ, ਤੁਸੀਂ ਦੱਸੋ ਮੈਨੂੰ। ਹੋਰ ਬਾਹਰ ਕੀ ਕਰੂਗਾ ਜਾ ਕੇ?
ਚੱਲ ਦੇਖ ਲਾਂਗੇ। ਮੈਂ ਵੀ ਇਹਨੂੰ ਇਹੀ ਸਮਝਾਉਣਾ ਜੀ, ਬਾਕੀ ਦੇਖ ਲਾਂਗੇ ਜੀ, ਫਿਰ ਇਹਨੂੰ ਪੁੱਛ ਲਾਂਗੇ, ਘਰੇ ਸਲਾਹ ਬਾੜੀ ਕਰ ਲਾਂਗੇ।
ਹੋਰ ਨਾਲੇ 30-35 ਲੱਖ ਲਾਊ, ਫਿਰ ਤੁਹਾਨੂੰ ਪਤਾ ਕਿੰਨੇ ਖਰਚੇ।
ਹਾਂ, ਬਾਹਰ ਦਾ ਬਈ ਪੈਸਾ ਬਹੁਤ ਲੱਗਦਾ ਹੈ।
ਹੋਰ ਉਰੇ ਘਰ ਦਾ ਘਰ ਆ, ਨਾਲੇ ਆਪਣਾ ਤੇਰੇ ਨਾਲ ਕੰਮ ਕਰਾਈ ਜਾਊਗਾ ਉਰੇ, ਨਾਲੇ ਆਪਣੀ ਸਰਕਾਰੀ ਨੌਕਰੀ ਦੀ ਨਜ਼ਾਰੇ ਲਊ।
ਮੈਂ ਤਾਂ ਇਹਨੂੰ ਇਹੀ ਗੱਲ ਸਮਝਾ ਰਿਹਾ ਵੀ ਤੂੰ ਉਰੀ ਕੋਈ ਕੰਮ ਧੰਦਾ ਕਰ ਲੈ, ਜੇ ਇਹ ਪੁਲਿਸ ਪਲਸ ਵਗੈਰਾ ਦਾ ਬਣ ਜੇ, ਹੋਰ ਕੀ ਚਾਹੀਦਾ।
ਨਾ ਕਰਾ ਦਾਂਗੇ ਪੁਲਿਸ 'ਚ ਪੱਕਾ ਆਪਣਾ ਬੰਦਾ ਹੈਗਾ। ਤੁਸੀਂ ਮੈਨੂੰ ਪਹਿਲਾਂ ਦੱਸ ਦੇ ਸੌਂਕਾ ਜੀ, ਤੂੰ ਮੇਰੇ ਨਾਲ ਗੱਲ ਤਾਂ ਕਰਦਾ, ਤੈਨੂੰ
ਪਹਿਲਾਂ ਫਿਰ ਉਦੋਂ ਪੜ੍ਹਾਈ ਪੜੂਈ ਜੀ ਚੱਲਦੀ ਸੀ ਇਹਦੀ, ਤਾਂ ਕਰ
ਪਤਾ ਤਾਂ ਸੀ ਮੈਂ ਫਿਰਦਾ ਤਾਂ ਰਹਿਣਾ, ਆਪਣੇ ਲਿੰਕ ਹੈਗੇ ਨੇ।
ਆਹ ਪ੍ਰਧਾਨ ਜੀ ਚੱਲ ਐਂ ਦੀ ਵੀ ਐਂ ਕਿਹੜਾ ਕੋਈ ਕੰਮ ਹੁੰਦੇ ਹੁੰਦੇ ਨੇ, ਅਸੀਂ ਤਾਂ ਤਾਂ ਕਰਕੇ ਕਦੇ ਬਾਹਰ ਅੰਦਰ ਇੰਨਾ ਗਏ ਨਹੀਂ ਹੈਗੇ, ਬਸ ਆ ਖੇਤ ਆ ਗਏ ਬਸ।
ਹਾਂ ਹਾਂ,
ਬਾਕੀ ਇਹਦੀ ਪੜ੍ਹਾਈ ਵੀ ਹੁਣੇ ਪੂਰੀ ਜੀ ਹੋਈ ਹੈ, ਤਾਂ ਕਰਕੇ।
ਅੱਛਾ, ਕਿਹੜੀ ਕਲਾਸ ਕਰ ਲਈ ਪੁੱਤਾਂ?
ਹਾਂ,
ਮੈਂ ਪਲੱਸ 2 ਕਰੀ ਹੈ ਜੀ।
ਅੱਛਾ, ਨੰਬਰ ਨੰਬਰ ਕਿਵੇਂ ਨੇ?
ਨੰਬਰ ਮੇਰੇ 80-85% ਹੈਗੇ ਨੇ ਜੀ।
ਬਸ ਫਿਰ ਕੰਮ ਬਣਿਆ ਪਿਆ ਮੁੰਡੇ ਦਾ, ਨੰਬਰ ਵਧੀਆ ਨੇ, ਕੱਦ ਕਾਠ ਵਧੀਆ, ਕਰਾ ਦਾਂਗੇ।
ਚਲੋ ਦੇਖ ਲਿਓ ਪ੍ਰਧਾਨ ਜੀ, ਫਿਰ
ਹੋਰ ਮੈਨੂੰ ਦੱਸਿਓ ਤੁਸੀਂ ਫਿਰ।
ਤੁਸੀਂ ਫਿਰ ਕਰਕੇ ਦੇਖ ਲਿਓ ਗੱਲਬਾਤ, ਜੇ ਕੋਈ ਬਣਦਾ ਦੇਖਿਆ ਕੰਮ ਆਪਾਂ ਦੇਖ ਲਾਂਗੇ।
ਨਾ ਕੋਈ ਚੱਕਰ ਨਹੀਂ, ਮੈਂ ਬੰਦੇ ਨਾਲ ਕਰ ਲੂੰ ਗੱਲ, ਮੈਂ ਮਿਲਦੀ ਰਹਿਣਾ ਯਾਰ। ਉਹ ਸਭ ਕਦੇ ਮੈਨੂੰ ਕਹਿੰਦਾ ਦੱਸੋ।
ਅੱਛਾ,
ਹਾਂ, ਆਪਾਂ ਕਰਖਾ ਦਾਂਗੇ ਮੁੰਡੇ ਨੂੰ। ਹੋਰ
ਫਿਰ ਤੁਸੀਂ ਫਿਰਦੇ ਰਹੋ, ਬੰਦੇ ਬੰਦੇ ਮੰਗਦੇ ਹੋਣੇ ਤੁਹਾਤੋਂ।
ਹਾਂ ਹਾਂ, ਮੰਗਦੇ ਨੇ।
ਅੱਛਾ ਜੀ, ਠੀਕ ਹੈ, ਚੱਲ ਕਰਕੇ ਦੇਖ ਲਿਓ ਗੱਲਬਾਤ ਫਿਰ ਕਿਵੇਂ ਹੋਊਗੀ, ਦੱਸ ਦਿਓ।
ਹੋਰ ਹੋਰ ਹਾਂ, ਤੁਸੀਂ ਮੈਨੂੰ ਹੱਥ ਨੇ ਸਲਾਹ ਕਰਕੇ ਫੋਨ ਕਰ ਦੇ, ਮੈਂ ਬੰਦੇ ਨੂੰ ਮਿਲ ਲੂੰਗਾ। ਮੈਨੂੰ ਤੁਸੀਂ ਦੱਸ ਦਿਓ ਵੀ ਜੇ ਕਰਾਉਣਾ ਮੁੰਡਾ ਭਰਤੀ, ਮੈਂ ਗੱਲਬਾਤ ਕਰ ਲੂੰਗਾ।
ਅੱਛਾ ਜੀ,
ਹਾਂ, ਮੈਂ ਤੁਹਾਨੂੰ ਫੋਨ ਤੇ ਦੱਸ ਦੂੰ ਸਾਰਾ ਕੁਝ।
ਠੀਕ ਹੈ ਪ੍ਰਧਾਨ ਜੀ, ਚੱਲ ਫਿਰ ਕਰ ਲਿਓ ਪਤਾ। ਫਿਰ ਐਂ ਜੇ ਤੁਸੀਂ ਸਾਨੂੰ ਇੱਕ ਵਾਰ ਬੰਦਾ ਮਿਲਿਆ ਦਿੰਦੇ ਵਧੀਆ ਗੱਲ ਤੀ ਜੀ।
ਬੰਦਾ ਤਾਂ ਮੇਰੀ ਜ਼ਿੰਮੇਵਾਰੀ ਜੋ ਤੈਨੂੰ ਕਹਿਤਾ।
ਫਿਰ ਐਂ ਪ੍ਰਧਾਨ ਜੀ ਪਤਾ ਕੀ ਚੱਕਰ ਹੈ, ਆਹਮਣੋ ਸਾਹਮਣੇ ਜੀ ਬਹਿ ਕੇ ਗੱਲਬਾਤ ਹੋ ਜੇ, ਬੰਦੇ ਦੇ ਮਨ 'ਚ ਧੜਕ ਹੋ ਜਾਣੀ।
ਹੁਣ ਮੈਂ ਜਦੋਂ ਮੈਂ ਬੈਠਾ ਤੇਰੇ ਲਵੇ
ਐਂ ਤਾਂ ਤੁਸੀਂ ਬੈਠੇ ਹੋ ਪ੍ਰਧਾਨ ਜੀ, ਉਹ ਤਾਂ ਠੀਕ ਹੈ ਖਰਾ, ਤੁਸੀਂ ਕਿਹੜਾ ਕੋਈ ਝੂਠ ਬੋਲਦੇ ਹੋ।
ਵਾ, ਫਿਰ ਮੇਰੇ ਸਿਰ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਆਪੇ ਕਰੂੰਗਾ ਕੰਮ। ਤੁਸੀਂ ਮੇਰੇ ਤੇ ਛੱਡ ਦੇ, ਮੇਰੀ ਜ਼ਿੰਮੇਵਾਰੀ ਆ ਪੂਰੀ।
ਅੱਛਾ ਜੀ, ਨਹੀਂ ਜ਼ਿੰਮੇਵਾਰੀ ਤਾਂ ਠੀਕ ਹੈ ਪ੍ਰਧਾਨ ਜੀ, ਐਂ ਦੀ ਵੀ ਚਲੋ ਸਾਹਮਣੇ ਬਹਿ ਕੇ ਬੰਦੇ ਨੂੰ ਸਵਾਲ ਪੁੱਛਿਆ ਕਿੱਛਿਆ ਜਾਂਦਾ ਵੀ ਭਾਈ ਕਿਵੇਂ ਤੇ ਕੀ ਗੱਲਬਾਤ ਹੈ, ਕਹਿ ਲਓ ਚਲ ਆਪਣਾ ਵੀ ਰਿਸ਼ਤੇਦਾਰੀ ਦਾ ਮਾਮਲਾ, ਕਿਤੇ ਕੋਈ ਫਰਕ ਤਰਕ ਆ ਜੇ ਫਿਰ ਔਖਾ ਹੋ ਜਾਂਦਾ ਜੀ।
ਹੋਰ ਦੱਸ। ਕੋਈ ਨਹੀਂ, ਉਹ ਬੰਦਾ ਪਤਾ ਕੀ ਆ, ਬੰਦਾ ਲਿੰਕ ਵੱਡਿਆਂ ਵਾਲਾ।
ਅੱਛਾ ਜੀ।
ਹਾਂ, ਉਹ ਰਹਿੰਦਾ ਤੁਰਦਾ ਫਿਰਦਾ, ਮਤਲਬ ਕੋਈ ਨਹੀਂ, ਆਪਾਂ ਕੇਰਾਂ ਪ੍ਰੋਸੈਸ ਸਟਾਰਟ ਕਰੀਏ ਮੁੰਡੇ ਦਾ, ਉਹਨੂੰ ਬੁਲਾ ਲੂੰ ਮੈਂ, ਮਿਲਾ ਦੂੰਗਾ ਤੁਹਾਡੇ ਨਾਲ, ਕੋਈ ਨਹੀਂ, ਆਪਾਂ ਮਿਲਣਾ ਕੇਰਾਂ ਕੰਮ ਤਾਂ ਸਟਾਰਟ ਕਰੀਏ।
ਠੀਕ ਹੈ ਜੀ ਫਿਰ।
ਗੱਲ ਕਰਕੇ ਤੁਸੀਂ ਮੈਨੂੰ ਦੱਸ ਦਿਓ ਕਾਗਜ਼ ਪੱਤਰ ਇਹਦੇ।
ਹਾਂਜੀ, ਹਾਂਜੀ, ਹਾਂਜੀ।
ਬਾਈ ਦੇ।
ਹਾਂਜੀ।
ਮੁੰਡੇ ਦੇ ਦੇ ਦਿਓ ਮੈਨੂੰ, ਆਪਾਂ ਭੇਜ ਦਾਂਗੇ।
ਠੀਕ ਹੈ ਜੀ, ਠੀਕ।
ਹਾਂ, ਤੇ ਬਾਕੀ ਮੈਂ ਤੁਹਾਨੂੰ ਅੱਜ ਆਥਣੇ ਸਾਰਾ ਕੁਝ ਦੱਸ ਦੂੰਗਾ ਫੋਨ ਤੇ।
ਚੱਲ ਫੋਨ ਕਰਕੇ ਦੱਸ ਦਿਓ ਸਾਨੂੰ ਫਿਰ ਜਿਵੇਂ ਵੀ ਹੋਊਗਾ, ਹੈਂ।
ਹਾਂ ਹਾਂ, ਬਾਕੀ ਫਿਰ ਮੈਂ ਚੱਲਦਾ ਹੁਣ, ਮੈਨੂੰ ਫਿਰ ਹਨੇਰਾ ਹੋ ਰਿਹਾ ਸੀ।
ਠੀਕ ਹੈ ਜੀ, ਠੀਕ ਹੈ।
ਹਾਂ, ਹਾਂ।
ਆਹ ਚਾਹ ਚੂਹ ਪੀ ਕੇ ਜਾਂਦੇ ਹਾਂ ਮੈਂ ਕਹਿਣਾ।
ਮੈਂ ਹੁਣ ਘਰੀਂ ਤਾਂ ਆਇਆ। ਕੋਈ ਨਹੀਂ, ਮੈਂ ਫੇਰ ਆ ਕੇ ਜਾਊਂਗਾ।
ਅੱਛਾ, ਅੱਛਾ।
ਹਾਂ, ਮੈਂ ਨਾਲੇ ਫਿਰ ਮੈਨੂੰ ਅੱਜ ਪੱਕਾ ਦੱਸਿਓ ਫਿਰ।
ਕੋਈ ਨਾ ਪ੍ਰਧਾਨ ਜੀ, ਤੁਹਾਨੂੰ ਮੈਂ ਘਰੇ ਵੀ ਸਲਾਹ ਕੁਆੜੀ ਕਰਕੇ, ਮੁੰਡੇ ਨਾਲ ਸਲਾਹ ਕਰਕੇ ਵੀ ਇਹਦਾ ਕੀ ਕਹਿੰਦਾ ਮਨ ਮਨ।
ਚੱਲੂ ਤਾਂ ਤੇਰੀ।
ਉਹ ਚੱਲੂ ਤਾਂ ਸਹੀ, ਫੇਰ ਵੀ ਜਵਾਕਾਂ ਨੂੰ ਪ੍ਰਧਾਨ ਜੀ ਪੁੱਛਣ ਤਾਂ ਪੈਂਦੀ ਐ ਸਮੇਂ ਦੇ ਹਿਸਾਬ ਨਾਲ ਜੀ।
ਤੂੰ ਆਪ ਮਨਾਈਂ ਯਾਰ ਮੁੰਡੇ ਨੂੰ, ਬਸ ਘਰੇ ਲਾਣੇਦਾਰ ਨਾਲ ਸਲਾਹ ਕਰ ਲਓ ਤੁਸੀਂ ਦੋਨੇ ਜਾਣੇ, ਮੁੰਡਾ ਤਾਂ ਤੇਰੀ ਉਹ ਮੰਨੂਗਾ।
ਮੰਨੂ ਤਾਂ ਸਹੀ, ਚਲੋ ਫੇਰ ਵੀ ਕੋਈ ਨਾ, ਦੱਸ ਦਾਂਗੇ ਤੁਹਾਨੂੰ ਫੋਨ ਕਰਕੇ।
ਬਸ ਤੁਸੀਂ ਮੈਨੂੰ ਆਥਣੇ ਦੱਸ ਦਿਓ।
ਹਾਂ, ਚਲੋ ਤੁਸੀਂ ਐਂ ਕਰਿਓ ਮੈਨੂੰ, ਉਹ ਬੰਦੇ ਤੋਂ ਪੁੱਛ ਕੇ ਫੋਨ ਫਾਨ ਕਰਿਓ।
ਠੀਕ ਆ।
ਪਹਿਲਾਂ ਉਹਦੇ ਨਾਲ ਤੁਸੀਂ ਗੱਲ ਕਰ ਲਿਓ ਵੀ ਬੰਦਾ ਆਪਾਂ ਨੇ ਐਂ ਕਰਕੇ ਰਖਾਉਣਾ, ਫਿਰ ਮੈਨੂੰ ਫੋਨ ਕਰਕੇ ਦੱਸ ਦਿਓ, ਫਿਰ ਅਸੀਂ ਤੁਹਾਨੂੰ ਜੋ ਵੀ ਹੋਊਗਾ ਫਿਰ।
ਬਸ ਠੀਕ ਆ, ਮੈਂ ਤੁਹਾਨੂੰ ਫਿਰ ਅੱਜ ਆਥਣੇ ਕਰਦਾ।
ਹਾਂ ਜੀ, ਹਾਂ, ਠੀਕ ਹੈ ਪ੍ਰਧਾਨ ਜੀ।
ਬਸ ਸ਼ਾਮ ਸਵੇਰੇ ਤੁਹਾਨੂੰ ਦੱਸਦਾ ਮੈਂ।
ਠੀਕ ਹੈ ਜੀ, ਠੀਕ।
ਹਾਂ, ਫਿਰ ਜੇ ਤੁਸੀਂ ਆ ਜਾਓ ਉੱਥੇ ਮੇਰੇ ਲਵੇ ਪਿੰਡ।
ਠੀਕ ਹੈ ਜੀ।
ਨਹੀਂ ਫਿਰ ਮੈਂ ਆ ਜਾਊਂਗਾ ਤੁਹਾਡੇ ਲਵੇ।
ਬਸ ਠੀਕ ਹੈ, ਫੋਨ ਤੇ ਦੱਸ ਦਿਓ ਜਿਵੇਂ ਵੀ ਹੋਊਗਾ।
ਹਾਂ, ਨਾਲੇ ਫਿਰ ਮੁੰਡੇ ਦੇ ਮੈਨੂੰ ਕਾਗਜ਼ ਪੱਤਰ ਦੱਸ ਦੀਂ।
ਬਸ ਠੀਕ ਹੈ ਜੀ, ਗੱਲਬਾਤ ਕਰ ਲਓ ਤੁਸੀਂ, ਮੈਨੂੰ ਦੱਸ ਦਿਓ।
ਹਾਂ, ਮੈਨੂੰ ਭੇਜ ਦਿਓ।
ਠੀਕ ਹੈ ਜੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ। ਆ ਕਿਹਦਾ ਆ ਗਿਆ ਫੋਨ? ਇਹ ਤਾਂ ਪ੍ਰਧਾਨ ਦਾ ਫੋਨ ਆ ਰਿਹਾ। ਹੈਲੋ।
ਹੋਰ ਵੀ ਰਿਸ਼ਤੇਦਾਰਾ, ਕੀ ਹਾਲ ਆ?
ਠੀਕ ਠਾਕ ਪ੍ਰਧਾਨ ਜੀ, ਤੁਸੀਂ ਦੱਸੋ, ਠੀਕ ਠਾਕ?
ਹਾਂ ਜੀ ਹਾਂ, ਸਭ ਵਧੀਆ ਜੀ। ਮੈਂ ਕਿਹਾ ਜੀ ਮੈਂ ਜਾ ਆਇਆ ਤੀ ਬੰਦੇ ਲਵੇ, ਆਪਣੇ ਲਵੇ।
ਅੱਛਾ, ਜਿਹੜਾ ਉਹ ਮੁੰਡੇ ਦੀ ਭਰਤੀ ਬਾਰੇ ਜੀ?
ਹਲੇ ਮੈਂ ਜਾ ਕੇ ਆਇਆ, ਹਲੇ ਪਿੰਡ ਆਊਂਗਾ, ਉਹਦੇ ਘਰੀਂ ਨਿਕਲਿਆ ਮੈਂ ਹਲੇ।
ਅੱਛਾ ਜੀ।
ਹਾਂ, ਉਹ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਆਪਾਂ ਕਰਾ ਦਾਂਗੇ।
ਅੱਛਾ ਜੀ।
ਹਾਂ, ਬਾਕੀ ਮੈਂ ਤੁਹਾਡੇ ਲਵੇ ਕੱਲ੍ਹ ਨੂੰ ਆਊਂਗਾ ਘਰੇ, ਜੇ ਤੁਸੀਂ ਵਿਹਲੇ ਹੋਵੋਗੇ ਤੁਸੀਂ ਆ ਜਿਓ ਮੇਰੇ ਲਵੇ।
ਅੱਛਾ ਜੀ।
ਸਮਝਾ ਦੂੰਗਾ, ਨਾਲੇ ਕਾਗਜ਼ ਪੱਤਰ ਲੈ ਜਾਊਂਗਾ।
ਜੇ ਤੂੰ ਮੇਰੇ ਯਾਰ ਇੱਕ ਵਾਰ ਸਾਨੂੰ ਮਿਲਿਆ ਏ ਦਿੰਦਾ ਬੰਦੇ ਨੂੰ।
ਮਿਲਿਆਉਣ ਦੀ ਕੀ ਲੋੜ ਆ, ਜਦੋਂ ਮੈਂ ਤੁਹਾਨੂੰ ਕਹਿਤਾ ਮੈਂ ਵਿੱਚ ਆ, ਆਪਣੀ ਜ਼ਿੰਮੇਵਾਰੀ ਆ ਪੂਰੀ ਬਾਈ।
ਜ਼ਿੰਮੇਵਾਰੀ ਤਾਂ ਹੈਗੀ ਆ ਪ੍ਰਧਾਨ ਜੀ, ਠੀਕ ਹੈ। ਮੈਂ ਆਇਆ ਚੱਲ ਐਂ ਵੀ ਇੱਕ ਵਾਰ ਮੂੰਹੋਂ ਤੂੰ ਹੀ ਸਾਹਮਣੇ ਗੱਲਬਾਤ ਹੋ ਜਾਂਦੀ ਹੈ ਨਾ।
ਕਾਗਜ਼ ਪੱਤਰ ਦੋ, ਕੋਈ ਨਹੀਂ, ਉਹਨੂੰ ਵੀ ਮਿਲਾ ਦੂੰਗਾ ਮੈਂ, ਉਹ ਬੰਦੇ ਤੋਂ ਟਾਈਮ ਲੈ ਲਾਂਗੇ ਆਪਾਂ। ਵੱਡਾ ਬੰਦਾ, ਬਿਜੀ ਆ ਉਹ।
ਅੱਛਾ, ਬਿਜੀ ਹੈ ਹਲੇ, ਹੈਂ?
ਬਿਜੀ ਆ, ਕੋਈ ਨਹੀਂ, ਆਪਾਂ ਉਹਨੂੰ ਵੀ ਮਿਲਾ ਦਾਂਗੇ, ਕੇਰਾਂ ਨੂੰ ਕਾਗਜ਼ ਪੱਤਰ ਤਾਂ ਦਈਏ।
ਅੱਛਾ ਜੀ, ਅੱਛਾ।
ਹਾਂ ਜੀ, ਹਾਂ।
ਚੱਲ ਫਿਰ ਤੁਸੀਂ ਟਾਈਮ ਜਿਹਾ ਕੱਢ ਕੇ ਆ ਜਿਓ ਪਿੰਡ, ਲੈ ਜਿਓ ਕਾਗਜ਼ ਪੱਤਰ, ਨਾਲੇ ਜਿਹੜੀ ਗੱਲਬਾਤ ਹੋਊਗੀ ਆਪਾਂ ਕਰ ਲਾਂਗੇ ਬੈਠ ਕੇ। ਕੋਈ ਪੈਸਿਆਂ ਪੂਸਿਆਂ ਬਾਰੇ ਦੱਸਿਆ ਉਹਨੇ?
ਹਾਂ, ਪੈਸਿਆਂ ਬਾਰੇ ਦੱਸਿਆ, ਕੋਈ ਨਹੀਂ, ਮੈਂ ਜਦੋਂ ਕੱਲ ਨੂੰ ਆਉਂਗਾ ਕਾਗਜ਼ ਪੱਤਰ ਲੈਣ, ਤੁਹਾਨੂੰ ਸਾਰਾ ਕੁਝ ਸਮਝਾ ਦੂੰਗਾ ਬਾਈ।
ਅੱਛਾ ਜੀ।
ਕੱਲ ਤੁਹਾਨੂੰ ਸਾਰਾ ਕੁਝ ਸਮਝਾ ਦੂੰਗਾ, ਤੁਸੀਂ ਟੈਨਸ਼ਨ ਨਾ ਲਓ, ਭਰਤੀ ਤਾਂ ਕਰਾ ਦਾਂਗੇ ਮੁੰਡੇ ਨੂੰ ਆਪਾਂ। ਬਾਹਰ ਬੂਰ ਭੇਜਣ ਦੀ ਲੋੜ ਨਹੀਂ ਇਹਨੂੰ, ਆਪਾਂ ਉਰੇ ਰਖਾਵਾਂਗੇ ਇਹਨੂੰ ਮੁੰਡੇ ਨੂੰ ਆਪਣੇ।
ਠੀਕ ਹੈ ਪ੍ਰਧਾਨ ਜੀ।
ਹਾਂ, ਬਾਕੀ ਮੈਂ ਤੁਹਾਨੂੰ ਸਵੇਰੇ ਆਉਂਗਾ, ਫੋਨ ਕਰਕੇ ਘਰੀ ਆਉਂਗਾ ਆਪਣੇ।
ਹਾਂ, ਸਵੇਰੇ ਆ ਜਿਓ ਤੁਸੀਂ ਘਰੇ, ਫਿਰ ਗੱਲਬਾਤ ਹੋਊਗੀ ਜਿਹੜੀ ਆਪਾਂ ਕਰ ਲਾਂਗੇ। ਪਰ ਐਂ ਤਸੱਲੀ ਜੀ ਵਾਲਾ ਕੰਮ ਹੋਵੇ ਪ੍ਰਧਾਨ ਜੀ, ਫਿਰ ਉਹੀ ਦੇਖੀ ਕਿਤੇ ਰਿਸ਼ਤੇਦਾਰੀ 'ਚ ਫਰਕ ਪੈਣ ਵਾਲਾ ਕੰਮ ਨਾ ਹੋ ਜੇ, ਕੱਚੀ ਜੀ ਗੱਲ।
ਤੁਹਾਨੂੰ ਕਹਿ ਰਿਹਾ, ਜਦੋਂ ਮੇਰੇ ਤੇ ਨਹੀਂ ਯਕੀਨ, ਮੈਂ ਰਿਸ਼ਤੇਦਾਰ ਆਂ ਤੁਹਾਡਾ, ਜੋ ਵੀ ਫੁੱਲ ਜ਼ਿੰਮੇਵਾਰੀ ਮੇਰੀ ਆ, ਮੈਨੂੰ ਫੜ ਲਿਓ ਆ ਕੇ ਗੱਲ।
ਨਹੀਂ ਨਹੀਂ, ਯਕੀਨ ਤਾਂ ਤੇਰੇ ਤੇ ਫੁੱਲ ਹੈ, ਯਕੀਨ ਕਰਕੇ ਤਾਂ ਹੀ ਤੇਰੇ ਕੋਲੇ ਗੱਲਬਾਤ ਕਰੀ ਹੈ।
ਮਹਾ ਕੋਈ ਗੱਲਬਾਤ ਉਹ ਮੇਰੇ ਤੋਂ ਆ ਕੇ ਫੜ ਲਈ, ਮੇਰੇ ਤੋਂ ਲੈ ਲਈ ਜਿਹੜੇ ਪੈਸੇ ਲੱਗਣਗੇ ਤੁਹਾਡੇ।
ਚਲੋ ਠੀਕ ਹੈ ਪ੍ਰਧਾਨ ਜੀ, ਫਿਰ ਸਵੇਰੇ ਕਰਕੇ ਫੋਨ ਆ ਜਾਓ ਮੈਨੂੰ, ਹੈਂ, ਘਰੀਂ ਆ ਜਿਓ, ਪਿੰਡੇ ਆ ਜਿਓ।
ਓਕੇ ਵੀਰ, ਓਕੇ।
ਠੀਕ ਹੈ ਜੀ।